ਗੁਰਮੁਖ ਪਿਆਰਿਓ, ਅੱਜ ਤੁਹਾਡੀ ਸੇਵਾ ਦੇ ਵਿੱਚ ਵੋਟਾਂ ਪ੍ਰਥਾ ਇਹ ਕਵਿਤਾ ਪੇਸ਼ ਕਰ ਰਿਹਾ। ਪਹਿਲਾਂ ਸਭ ਤੋਂ ਆਪਾਂ ਫਤਿਹ ਬੁਲਾ ਲਈਏ, ਸਤਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾ ਦਈਏ। ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵੋਟਾਂ ਵੇਲੇ ਸਾਡੀ ਪਾਵਰ ਦੀ, ਸਾਡੀ ਤਾਕਤ ਦੀ ਲੁੱਟ ਹੋ ਰਹੀ ਹੈ। ਅੱਜ ਲੁੱਟਦਾ ਸਾਨੂੰ ਕੌਣ ਹੈ? ਉਹ ਦਿੱਲੀ ਵਾਲੇ ਲੁੱਟ ਰਹੇ ਨੇ। ਤੁਹਾਡੀ ਪਾਵਰ ਨੂੰ ਉੱਥੇ ਬੈਠੇ ਵੇਚੀ ਜਾ ਰਹੇ ਨੇ, ਪਰ ਅਸੀਂ ਅੱਜ ਤੱਕ ਜਾਗੇ ਨਹੀਂ, ਅਸੀਂ ਸੁੱਤੇ ਪਿਆਂ। ਲਓ ਸੁਣੋ ਪਿਆਰ ਦੇ ਨਾਲ, ਲੋਕ ਲਖਾਰੀ ਕਵੀਸ਼ਰ ਸਭਾ ਪੰਜਾਬ ਨਿਰਭੈ ਸਿੰਘ ਮਿੱਠੂ ਲੌਂਗੋਵਾਲ ਤੇ ਗੁਰਮੇਲ ਸਿੰਘ ਢੀਂਡਸਾ ਲੌਂਗੋਵਾਲੀਆ ਜਥਾ ਇਹ ਇਉਂ ਪੇਸ਼ ਕਰਦਾ ਜੀ।
ਮੇਰੇ ਦੇਸ਼ ਦੇ ਬਾਬਰ ਪੰਜਾਬੀ ਓਏ, ਕਰਕੇ ਆਪਸ ਦੇ ਵਿੱਚ ਪਿਆਰ ਬੈਠੋ। ਜੇਕਰ ਲਟਕਣਾ ਕਿਸੇ ਦੇ ਗਲੇ ਅੰਦਰ, ਬਣ ਕੇ ਇੱਕ ਫੁੱਲਾਂ ਦਾ ਹਾਰ ਬੈਠੋ। ਦੇਖ ਕੇ ਦੁਸ਼ਮਣ ਦਾ ਸੀਨਾ ਧੜਕ ਜਾਵੇ, ਬਣ ਕੇ ਦੁਸ਼ਮਣ ਦੇ ਲਈ ਤਲਵਾਰ ਬੈਠੋ, ਬਣ ਕੇ ਦੁਸ਼ਮਣ ਦੇ ਲਈ ਤਲਵਾਰ ਬੈਠੋ।
ਹੋ ਸੁਣੋ ਭਰਾਵੋ ਇੱਕ ਬੇਨਤੀ, ਹੱਥ ਜੋੜ ਕੇ ਕਰਦੇ ਹਾਂ, ਅੱਡੋ ਅੱਡੀ ਭੱਜਦੇ ਆਪਾਂ ਤਾਂ ਹੀ ਤਾਂ ਹੁਣ ਮਰਦੇ ਹਾਂ। ਅੱਡੋ ਅੱਡੀ ਭੱਜਦੇ ਆਪਾਂ ਤਾਂ ਹੀ ਤਾਂ ਹੁਣ ਮਰਦੇ ਹਾਂ।
ਉਹ ਲਿਖਿਆ ਜੋ ਸੰਵਿਧਾਨ ਪੜ੍ਹ ਲਈਏ, ਕਿਉਂ ਕਿਸੇ ਤੋਂ ਡਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ।
ਉਹ ਜਾਤ ਪਾਤ ਵਿੱਚ ਵੰਡਿਆ ਠੱਗਾਂ, ਲੁੱਟਿਆ ਕਿਰਤੀ ਕਾਮਿਆਂ ਨੂੰ। ਅਸੀਂ ਕਦੇ ਵੀ ਸਮਝ ਸਕੇ ਨਾ ਦੁਸ਼ਮਣ ਦੇ ਡਰਾਮਿਆਂ ਨੂੰ। ਅਸੀਂ ਕਦੇ ਵੀ ਸਮਝ ਸਕੇ ਨਾ ਦੁਸ਼ਮਣ ਦੇ ਡਰਾਮਿਆਂ ਨੂੰ।
ਉਹ ਸੱਚ ਦੀ ਜਿਹੜਾ ਆਵਾਜ਼ ਉਠਾਵੇ, ਔਖਾ ਹੁੰਦਾ ਜਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ।
ਉਹ ਚੰਗੇ ਬੰਦੇ ਮੂਹਰੇ ਲਿਆਈਏ, ਨੱਥ ਪਾ ਲਈਏ ਗੁੰਡਿਆਂ ਨੂੰ। ਤਿਆਗ ਨਸ਼ੇ ਬਣ ਭਗਤ ਸਰਾਭੇ, ਇਹੋ ਬੇਨਤੀ ਮੁੰਡਿਆਂ ਨੂੰ। ਤਿਆਗ ਨਸ਼ੇ ਬਣ ਭਗਤ ਸਰਾਭੇ, ਇਹੋ ਬੇਨਤੀ ਮੁੰਡਿਆਂ ਨੂੰ।
ਉਹ ਠੱਗਾਂ ਨੂੰ ਦੇਣੀ ਚਾਲ ਚੱਲਣ ਨਾ, ਧੌਣ ਤੇ ਗੋਡਾ ਧਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ।
ਉਹ ਕੂੜ ਨਖੁੱਟ ਹੈ ਜਾਣਾ ਛੇਤੀ, ਉਹ ਰੁੱਕ ਸੱਚ ਨੇ ਰਹਿਣਾ ਵਾ। ਜਿੱਤ ਹਮੇਸ਼ਾ ਹੁੰਦੀ ਸੱਚ ਦੀ, ਇਹ ਗੁਰੂਆਂ ਦਾ ਕਹਿਣਾ ਵਾ। ਜਿੱਤ ਹਮੇਸ਼ਾ ਹੁੰਦੀ ਸੱਚ ਦੀ, ਇਹ ਗੁਰੂਆਂ ਦਾ ਕਹਿਣਾ ਵਾ।
ਏਕਤਾ ਨੂੰ ਮਜ਼ਬੂਤ ਬਣਾ ਲੋ, ਹੁਣ ਏਦਾਂ ਨਹੀਂ ਸਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ।
ਉਹ ਅੱਧੋ ਅੱਧੀ ਕਰਕੇ ਲੁੱਟਦੇ, ਸਾਨੂੰ ਮੰਨਣਾ ਪੈਣਾ ਵਾ। ਇੱਕ ਮੰਚ ਤੇ ਹੋ ਜੋ ਇਕੱਠੇ, ਗੁਰੂ ਨਾਨਕ ਦਾ ਕਹਿਣਾ ਵਾ। ਇੱਕ ਮੰਚ ਤੇ ਹੋ ਜੋ ਇਕੱਠੇ, ਗੁਰੂ ਨਾਨਕ ਦਾ ਕਹਿਣਾ ਵਾ।
ਉਹ ਏਕੇ ਦੇ ਵਿੱਚ ਹੋਣ ਬਰਕਤਾਂ, ਮੀਂਹ ਮਿਹਰਾਂ ਦਾ ਵਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ।
ਉਹ 75891 ਨੰਬਰ 24487 ਜੀ, ਲੌਂਗੋਵਾਲ ਦਾ ਜਥਾ ਹਗਾਉਂਦਾ, ਗੁਰਮੇਲ ਮੱਲੀ ਇੱਕ ਰਾਸੀ ਜੀ। ਲੌਂਗੋਵਾਲ ਦਾ ਜਥਾ ਹਗਾਉਂਦਾ, ਗੁਰਮੇਲ ਮੱਲੀ ਇੱਕ ਰਾਸੀ ਜੀ।
ਉਹ ਚੰਗਾ ਲੱਗੇ ਤਾਂ ਸ਼ੇਅਰ ਕਰ ਦਿਓ, ਛੰਦ ਮਿੱਠੇ ਨੇ ਭਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ। ਪਾਵਰ ਭਰਾਵੋ ਤੁਹਾਡੇ ਹੱਥ ਵਿੱਚ, ਤੁਸੀਂ ਫੈਸਲਾ ਕਰਨਾ ਹੈ।